ਹਾਂਜੀ ਬਾਈ ਜੀ, ਆ ਗਿਆ ਆਪਾਂ ਫੇਰ ਬੱਚਿਆਂ ਕੋਲੇ।
ਕਬੂਤਰ ਬੰਨ੍ਹ ਕੇ ਪਹਿਲਾਂ ਮੈਂ ਉੱਲੇ ਮਾਰਾਂ ਚਾਰਾਂ ਕੁ ਨੂੰ ਅੱਜ। ਕਬੂਤਰ ਬੰਨ੍ਹ ਪਹਿਲਾਂ।
ਲਿਆ, ਕਿਹੜਾ ਬੰਨੀਦਾ?
ਉਹੀ ਕਾਲੇ ਟਿੱਕੇ ਵਾਲਾ।
ਪਤਾ ਨਹੀਂ, ਲਿਆ ਦਾ ਪਤਾ ਕੋਈ ਹਨਾ।
ਅੱਜ ਦੋਵਾਂ ਤਿੰਨਾਂ ਛੱਡਾਂਗੇ ਬੱਚਾ।
ਓਏ।
ਹਾਂ।
ਆਹ ਕਬੂਤਰ ਦਾ ਕਿਹੜਾ ਬੰਨਣਾ?
ਦੋ ਤਿੰਨ ਬੱਚੇ ਛੱਡਾਂਗੇ, ਉੱਡ ਕੇ ਆਉਣਗੇ। ਕੱਲ ਉੱਡ ਗਏ ਸੀ ਥੋੜੇ ਜਿਹੇ, ਚਾਰ ਗੇੜੇ ਕੱਢ ਕੇ ਆ ਗਏ। ਅੱਜ ਵੀ ਕੱਢੇ ਆਉਣਗੇ। ਇੱਕ ਤਾਂ ਰਿਹਾ ਆਈ, ਫੜਿਆ ਜਾ। ਇੱਕ ਤਾਂ ਆਹ ਜੀ ਕੰਡ ਤੇ ਟੌਰੀ ਤਾਂ ਬਾ ਨੂੰ ਕਿੱਧਰ ਬਾਦਾ ਤਾਂ ਕਰ ਲਾ ਜਾਵਾਂ ਚਾਹ ਚੱਕ ਲਾ। ਥੱਲੇ ਲਾ ਕੇ ਪਾਉਣਾ ਪੈਣਾ। ਚੱਕ। ਆ ਫੜ ਕੈਮਰਾ।
ਕਾਲ ਕਰਤਾ।
ਕਾਲਾ ਤਾਂ ਸੀ ਨਾ, ਕਾਲਾ ਤਾਂ ਬਹੁਤ ਉੱਡਿਆ ਕੱਲ।
ਕੁਛ ਨਹੀਂ ਹੁੰਦਾ।
ਰੱਬ ਜੀ ਖੜਾ ਰਿਹਾ। ਇੱਕ ਬੱਚਾ ਹੋਰ ਲਿਆ ਫੜ ਕੇ।
ਉਹ ਲਿਆ ਏ ਕਾਲਾ ਜਿਹਾ,
ਕਾਲਾ ਲੈ ਗਿਆ।
ਕਾਲਾ ਜਿਹਾ ਐਚ ਵਾਲਾ। ਉਹ ਹੋਰ ਛੱਡ ਦੇ ਨਾਲ ਆ ਟੂਸੇ ਵਾਲਾ ਵੀ ਉੱਡ ਕੇ ਆਏਗਾ।
ਛੱਡਾਂਗੇ, ਛੱਡਾਂਗੇ ਵੀ।
ਵਾਹ ਵਾਹ ਉੱਡ ਕੇ ਆਇਆ ਸੀ।
ਐਚ ਵਾਈ ਵੀ ਆ।
ਹੂੰ।
ਇਧਰਲੇ ਪਾਸੇ ਵੀ ਆ।
ਇੱਧਰ ਵਾਲੀ ਤਗੜੀ ਹੈ।
ਇਹ ਰਿਚਾ ਸੇ। ਚਲੋ ਬਾਈ, ਅੱਜ ਉੱਡ ਕੇ ਆਓ ਥੋੜੇ ਥੋੜੇ ਹੈ।
ਇਕੱਠਿਆਂ ਨੂੰ ਛੱਡ ਦੇ, ਇਕੱਠਿਆਂ ਨੂੰ ਛੱਡ ਛੱਡ ਛੱਡ।
ਗਏ ਹੋਰ ਲੈ ਦੋ।
ਹੂੰ।
ਠੀਕ ਹੈ।
ਆ ਵੀ ਲਿਆ ਹਰੀ ਬਗਲ ਵਾਲਾ ਈ, ਹਰੀ ਬਗਲ ਵਾਲਾ।
ਇੱਕ ਲਾਲ ਜਿਹੇ ਟੂਸੇ ਵਾਲਾ ਸੀ ਨੇ ਯਾਰ,
ਆ ਵੇ ਇੱਥੇ ਬੈਠਾ ਹੋਵੇ।
ਇਹਨੂੰ ਪਾਉਣਾ ਪੈਣਾ। ਓਏ ਉਹ ਬਾਬੀ
ਚੱਲ
ਫੁੱਲ ਦਾ ਖਾ ਰਸਤਾ।
ਚੱਲ।
ਉੱਡ ਕੇ।
ਲਿਆਵਾਂ ਇੱਕ ਹੋਰ?
ਹੋਰ ਲੈ ਆ, ਵਾਹਵਾ ਬੈਠੇ ਹੋਏ ਤਾਂ।
ਨਹੀਂ, ਉੱਡ ਕੇ ਤਾਂ ਆਹੀ ਆਏ ਸੀਗੇ। ਇੱਕ ਆਹ ਉੱਡ ਗਿਆ, ਇੱਕ ਬਾਹਰ ਕੱਲ ਫੇਰ ਆ ਗਿਆ।
ਓਏ ਆ ਵੀ ਛੱਡ ਓਏ, ਉਹ ਹਰੀ ਬਗਲ ਵਾਲਾ।
ਕਿਹੜਾ? ਕਿੱਥੇ ਹਰੀ ਵਾਲਾ?
ਉਹ ਬੈਠਾ ਉੱਥੇ ਹੀ। ਉਹ ਡੰਡਿਆਂ ਵਾਲਾ ਵੀ ਉੱਡ ਕੇ ਆਇਆ ਸੀ ਉਹਦੇ।
ਕਿਹੜਾ?
ਉਹ।
ਨਹੀਂ, ਉਹ ਆਪੇ ਉੱਡੂਗਾ।
ਤੇ ਲਾਲ ਬਗਲਾਂ ਵਾਲੇ।
ਦੋ ਹੋਰ। ਚੱਲ ਬਈ। ਬਿਠਾ ਤੇ ਜੀ ਬੱਚੇ, ਕਹਿੰਦੇ ਬਾਜ ਵੀ ਆ ਗਿਆ। ਇਹ ਹੁਣ ਕਹਿੰਦਾ ਬੱਚੇ ਮੈਂ ਉਡਾਵਾਂ ਕਿ ਰਹਿਣ ਦਾਂ? ਆ ਫੇਰ ਮੁੜ ਆਇਆ। ਲੈ ਉਡਾਊਗਾ ਇਹ। ਇਹ ਸਿਰੀਆਂ ਚੱਕੀ ਬੈਠੇ ਆ। ਨਾ, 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 ਜਾਓ ਜੀ ਨਾ। ਇਹ ਤਾਂ ਊਈਂ ਫਿਰਦਾ ਜੀ। ਜਾ, ਜਾ, ਲੰਘ ਜਾ, ਲੰਘ ਜਾ, ਲੰਘ ਜਾ। ਗਿਆ ਜੀ। ਨਾ ਮੁੜ ਯਾਰ, ਮੈਂ ਨੀਵਾਂ ਗਿਆ ਹੋਊਗਾ। ਬਹਿ ਜਾ ਇੱਥੇ ਕਿਤੇ, ਉਹ ਉੱਡ ਖੜੇ ਪੰਜ। ਲੰਘ ਗਿਆ ਜੀ। ਸ਼ੁਕਰ ਆ ਬੱਚੇ ਨਹੀਂ ਉਡਾਏ ਗਏ। ਕੱਲ੍ਹ ਉਡਾ ਤੇ ਸੀ ਇਹਨੇ। ਤੇ ਕੋਚ ਸਾਹਿਬ ਗਏ, ਉਹਨਾਂ ਨੇ ਨਾ ਅੱਜ ਜਾਣਾ ਸੀਗਾ ਰਿਸ਼ਤੇਦਾਰੀ 'ਚ। ਉਹ ਤਾਂ ਬੱਚੇ ਬਿਠਾਉਣ ਹੀ ਆਇਆ ਸੀ ਮੇਰੇ ਨਾਲ। ਇੱਕ ਤਾਂ ਸਰ੍ਹੋਂ ਹੀ ਦੇ ਕੇ ਬਹਾ ਤੇ ਬੱਚੇ, ਤੇ ਬੱਚਿਆਂ ਨੂੰ ਪਾਣੀ ਪੂਣੀ ਦੇ ਤਾ, ਤੇ ਬਸ ਬੱਚੇ ਬਿਠਾਉਣ ਹੀ ਆਇਆ ਸੀ ਨਾਲ ਉਹ, ਤੇ ਫੇਰ ਜਾ ਵੜਿਆ ਉਹ। ਬਸ ਘੰਟਾ ਕੁ ਹੀ ਆਇਆ ਸੀਗਾ। ਹਾਂ, ਮੈਂ 8:30 ਆਇਆ ਸੀਗਾ ਤੇ 1.5 ਘੰਟਾ ਆਇਆ, 10 ਕੁ ਵਜੇ ਜਾ ਵੜਿਆ ਸੀਗਾ ਰੋਟੀ ਰੂਟੀ ਖਾ ਕੇ। ਤੇ ਬੱਚੇ ਸਾਰੇ ਬਹਾ ਤੇ ਆ, ਕਾਲੇ ਘੰਡ ਕੀਤੇ ਵੇ ਸਾਰਿਆਂ ਦੇ, ਇੱਧਰ ਵੀ, ਇੱਧਰ ਵੀ। ਜਿਹੜੇ ਬੱਚੇ ਨੂੰ ਆਪਾਂ ਤੜਕੇ ਛੱਡਿਆ ਸੀਗਾ, ਸਿੱਧੇ ਆ ਗਏ ਮਿੱਤਰੋ, ਉੱਡ ਕੇ ਚੰਗੇ ਆ ਗਏ, ਘੰਟਾ ਘੰਟਾ ਉੱਡਿਆ ਏ। ਬਹੁਤ ਆ, ਭੜਕਾ ਕੇ ਬਹਾ ਲਏ ਸੀਗੇ। ਇੱਕ ਤਾਂ ਨਿੱਕਾ ਹੀ ਸੀਗਾ ਕਾਲਾ ਘੰਡ ਲਾਲ ਡੂਸਾ, ਤੇ ਉਹ ਨਿੱਕਾ ਹੁੰਦੇ ਉੱਡਣ ਲੱਗ ਪਿਆ, ਭੜਕਾ ਕੇ ਬਹਾ ਲਿਆ ਸੀਗਾ ਉਹ ਵੀ। ਤੇ ਕੇਰਾਂ ਤਾਂ ਲਗਭਗ ਯਾਰ ਜਿਹੜੇ ਉੱਡਣਗੇ ਬੱਚੇ ਮੇਰੇ ਹਿਸਾਬ ਨਾਲ ਸਾਰੇ ਸਿੱਧੇ ਹੀ ਆਉਣਗੇ, ਲੱਗੇ ਵੀ ਆ ਹਜੇ। ਲਓ ਜੀ ਮਿੱਤਰੋ, ਬੱਚੇ ਸਾਰੇ ਤਾੜ ਤੇ ਆ ਤੇ ਦਾਣਾ ਪਾਣੀ ਪਾ ਤਾ ਕਬੂਤਰਾਂ ਨੂੰ। ਤੇ ਬੱਚਿਆਂ ਦੇ ਰੰਗ ਵੀ ਲਾਇਆ ਆਪਾਂ ਛੇਆਂ ਸੱਤਾਂ ਬੱਚਿਆਂ ਦੇ, ਤੇ ਤੁਹਾਨੂੰ ਚੈੱਕ ਕਰਾ ਦਿੰਦੇ ਆ ਕਿਹੜਾ ਕਿਹੜਾ ਲਾਇਆ।
ਪਹਿਲਾ ਬੱਚਾ ਚੈੱਕ ਕਰੋ ਜੀ। ਜਿਵੇਂ ਅੰਦਰੋਂ ਮਾੜੇ ਮਾੜੇ ਕੰਨ ਤਾਂ ਕਾਲੀਆਂ ਤੇ ਘੰਡ ਤਾਂ ਇਹਦਾ ਪਹਿਲਾਂ ਦਾ ਹੀ ਸੀਗਾ ਤੇ ਬਿੱਠ ਕਰਤੀ ਆਪਾਂ ਗੁਲਾਬੀ ਇਹਦੀ। ਘੰਡ ਤੇ ਬਿੱਠ ਇਹਦੇ ਇਹੀ ਰੰਗ ਲਾਇਆ। ਆਹ ਬੱਚੇ ਦਾ ਕਾਲਾ ਘੰਡ ਸੀਗਾ, ਸੱਜਾ ਹਰਾ ਟੂਸਾ ਕਰਤਾ। ਸ਼ਾਖਾ ਬੱਚਾ। ਇਹਦਾ ਸੀਗਾ ਜੀ ਘੰਡ ਕੱਲਾ ਤੇ ਆ ਘੰਡ ਤੇ ਸੱਚ ਬਿੱਠ ਸੀ ਇਹਦੀ ਕਬੂਤਰ ਦੀ। ਕਾਲਾ ਘੰਡ, ਕਾਲੀ ਬਿੱਠ ਤੇ ਸੱਜਾ ਟੂਸਾ ਕਰਤਾ ਲਾਲ ਆਪਾਂ। ਇਹਦਾ ਕਰਤਾ ਹਰਾ ਟੂਸਾ, ਲਾਲ ਟੂਸਾ ਤੇ ਘੰਡ ਪਹਿਲਾਂ ਦਾ ਸੀਗਾ ਜੀ। ਇਹਦੇ ਕਰਤਾ ਸੀ ਆਪਾਂ ਕਾਲਾ ਘੰਡ ਤੇ ਸਾਰੀ ਬੁਸ਼ ਕਾਲੀ। ਇਹਦੇ ਇਹੀ ਰੰਗ ਆ। ਆਹ ਬੱਚੇ ਦੇ ਹੈਗਾ ਕਾਲਾ ਘੰਡ, ਲਾਲ ਟੋਰੀ। ਆਹ ਬੱਚੇ ਦੇ ਰੰਗ ਹੈਗਾ ਕਾਲਾ ਘੰਡ, ਸੱਜਾ ਟੂਸਾ ਹਰਾ ਤੇ ਉਹੀ ਲਾਲ ਡੰਡਾ।
ਆਹ ਬੱਚੇ ਦਾ ਹੈਗਾ ਕਾਲਾ ਘੰਡ, ਸੱਜੀ ਬਗਲ ਕਾਲੀ ਤੇ ਖੱਬਾ ਟੂਸਾ ਲਾਲ ਮਾੜਾ ਜਿਹਾ। ਇਹਦਾ ਕਾਲਾ ਘੰਡ, ਦੋਵੇਂ ਟੂਸੇ ਲਾਲ। ਤੇ ਕਮੈਂਟ ਕਰਕੇ ਦੱਸ ਦਿਓ ਜੀ ਕਿਹੜੇ ਕਬੂਤਰ ਦੇ ਰੰਗ ਵਧੀਆ ਲੱਗਾ ਕਿਹੜੇ ਬੱਚੇ ਦੇ। ਕਾਲਾ ਘੰਡ, ਹਰਾ ਡੰਡਾ ਤੇ ਇਧਰਲੇ ਪਾਸੋਂ ਲਾਲ ਡੰਡਾ। ਆਹ ਤਾਂ ਮੈਂ ਤੁਹਾਨੂੰ ਵਿਖਾਤਾ ਸੀਗਾ ਹਰੇ ਲਾਲ ਟੂਸੇ ਵਾਲਾ। ਕਾਲਾ ਘੰਡ, ਸੱਜਾ ਡੰਡਾ ਹਰਾ ਤੇ ਹਰੀ ਟੌਰੀ। ਕਾਲਾ ਚੀਨਾ ਬੱਚਾ, ਕੱਲੀ ਝਾਲਰ ਲਾਲ। ਕਾਲਾ ਘੰਡ ਤੇ ਲਾਲ ਘੰਡ ਤੇ ਲਾਲ ਟੌਰੀ ਆ। ਕਾਲਾ ਘੰਡ ਤੇ ਸੱਜਾ ਟੂਸਾ ਲਾਲ ਕੱਲਾ ਹੀ। ਤੇ ਬਾਕੀਆਂ ਦੇ ਅੱਧੇ ਕੁ ਦੇ ਲਾਉਣਾ ਰਹਿ ਗਿਆ, ਉਹ ਆਪਾਂ ਕੱਲ੍ਹ ਨੂੰ ਲਾਵਾਂਗੇ। ਥੱਲੇ ਬੈਠੇ ਆ ਬੱਚੇ। ਬਾਕੀ ਓਕੇ ਆ ਜੀ। ਦਾਣਾ ਪਾਣੀ ਪਾਤਾ ਤੇ ਬੱਚਿਆਂ ਨੂੰ ਪਾਣੀ ਵੀ ਦੇਤਾ। ਬਸ ਸ਼ਾਮ ਦਾ ਟਾਈਮ ਹੋ ਗਿਆ।
ਕਰ ਦਈਏ ਜੀ ਵਲੌਗ ਦੀ ਐਂਡਿੰਗ। ਚਾਰਜ ਲਿਆਂਦਾ ਉੱਪਰ ਆਪਾਂ, ਫੋਨ ਲੋ ਸੀਗਾ ਤੇ ਚਾਰਜ ਲਾ ਲਾਂਗੇ। ਫੋਨ ਸੀਗਾ, ਰੱਬ ਤੇਰਾ ਭਲਾ ਕਰੇ, 14% ਆ। ਮੈਂ ਐਂਡ ਹੀ ਕਰਨਾ ਵਲੌਗ ਦਾ ਜੀ। ਬਾਕੀ ਹੁਣ ਕੱਲ੍ਹ ਨੂੰ ਵੇਖਾਂਗੇ ਪ੍ਰੋਸੈਸ ਕਿਵੇਂ ਬੱਚੇ, ਤੇ ਕੱਲ੍ਹ ਵੀ ਥੋੜ੍ਹੇ ਬੱਚੇ ਰੰਗ ਲਾਵਾਂਗੇ। ਅੱਜ ਵੀ ਲਾਇਆ ਤੇ ਕੱਲ੍ਹ ਨੂੰ ਵੀ ਲਾਵਾਂਗੇ, ਕਿਉਂਕਿ ਯਾਰ ਰੰਗ ਲਾਉਂਦੇ ਸਮੇਂ ਇਕੱਲਾ ਹੁੰਦਾ ਮੈਂ, ਤੇ ਤਾਂਹੀਓ ਫਿਰ ਵਲੌਗ ਨਹੀਂ ਬਣਦਾ। ਮੈਂ ਇਕੱਲਾ ਹੀ ਲਾਉਣਾ ਨਾ ਰੰਗ ਯਾਰ। ਅੱਜ ਕੋਚ ਸਾਹਿਬ ਜਾ ਵੜੇ ਸੀਗੇ, ਅੱਜ ਉਹਨਾਂ ਨੇ ਜਾਣੀ ਰਿਸ਼ਤੇਦਾਰੀ 'ਚ, ਤੇ ਮੈਂ ਕਿਹਾ ਚੱਲ ਵਿਹਲਾ ਬੈਠੇ ਸੀ, ਮੈਂ ਕਿਹਾ ਬੱਚਿਆਂ ਦੇ ਰੰਗ ਹੀ ਲਾ ਲਈਏ, ਤੇ ਫਿਰ ਮੈਂ ਇਕੱਲੇ ਹੀ ਰੰਗ ਲਾਤਾ। ਤੇ ਬਾਅਦ ਵਿੱਚ ਤੁਹਾਨੂੰ ਆਪਾਂ ਵਿਖਾ ਦਾਂ ਕਿਹੜੇ ਕਿਵੇਂ ਰੰਗ ਲਾਤਾ ਆਪਾਂ, ਤੇ ਕੱਲ੍ਹ ਵੀ ਅੱਧਾ ਕੁ ਲਾ ਦਾਂਗੇ। ਤੇ ਹੁਣ ਇੱਕ ਡੱਬਾ, ਇੱਕ ਬੱਚਾ ਇੱਧਰ ਹੋ ਜਾਊਗਾ, ਡੱਬਾ ਉਹ ਛਤਰੀ ਬਹਾਉਣ ਜੋਗਾ ਹੋ ਜਾਊਗਾ, ਤੇ ਉਹ ਵੀ ਬਹਾਇਆ ਕਰਾਂਗੇ। ਬਾਕੀ ਜੇ ਨਿੱਕੇ ਆ, ਬਾਕੀ ਹਜੇ ਬਹਾਉਣ ਵਾਲੇ ਨਹੀਂ ਹੋਏਗੇ। ਆਹ ਬੈਠੇ ਕੱਚੇ, ਇੱਧਰੋਂ ਵਿਖਾ ਦਈਏ। ਦਿਖਦੇ ਨਹੀਂ ਐ। ਇਹ ਰਾਤ ਨੂੰ ਹੀ ਛਤਰੀ ਤੇ ਬੈਠੇ ਰਹਿੰਦੇ ਆ, ਤੜਕੇ ਵੀ ਛਤਰੀ ਤੇ ਬੈਠੇ ਰਹਿੰਦੇ ਆ, ਰਾਤ ਨੂੰ ਵੀ ਛਤਰੀ ਤੇ ਬੈਠੇ ਰਹਿੰਦੇ ਆ। ਇਹ ਫੇਰ ਹੀ ਪੱਕੇ ਹੁੰਦੇ ਆ ਇਹ। ਬੱਚੇ ਉਡਾਉਣੇ ਮਿੱਤਰੋ ਔਖੇ ਆ ਤੇ ਦੂਜੇ ਕਬੂਤਰ ਉਡਾਉਣੇ ਸੌਖੇ ਆ। ਤੇ ਚਲੋ ਮਿੱਤਰੋ, ਕਰਦੇ ਵਲੌਗ ਐਂਡ। ਤੇ ਸੱਚ ਇੱਕ ਮੇਰਾ ਵੀਰ ਭਰਾ ਕਹਿੰਦਾ ਸੀ, ਬਈ ਤੁਸੀਂ ਵਲੌਗ ਇੰਗਲਿਸ਼ 'ਚ ਕਾਹਤੋਂ ਪਾਉਂਦੇ ਆ? ਇੰਗਲਿਸ਼ 'ਚ ਮਿੱਤਰੋ ਨਹੀਂ ਪਾਉਂਦੇ ਵਲੌਗ ਆਪਣਾ, ਤੇ ਤੁਹਾਡੀ ਫੋਨ ਦੀ ਸੈਟਿੰਗ ਕਰਨ ਵਾਲੀ ਆ, ਉਹ ਆਪਾਂ ਸ਼ਾਰਟ ਪਾ ਕੇ ਦੱਸ ਦਾਂਗੇ ਤੇ ਸੈਟਿੰਗ ਕਿੱਥੋਂ ਜਾ ਕੇ ਕਿੱਥੋਂ ਕਰ ਲਓ। ਤੇ ਵਲੌਗ ਆਪਾਂ ਪੰਜਾਬੀ 'ਚ ਹੀ ਪਾਉਣੇ ਆ, ਤੇ ਕਈਆਂ ਭਰਾਵਾਂ ਕੋਲ ਇੰਗਲਿਸ਼ 'ਚ ਆਉਂਦੇ ਆ ਆਪਣੇ ਵਲੌਗ, ਤੇ ਉਹ ਫੋਨ ਦੀ ਸੈਟਿੰਗ ਕਰਨ ਵਾਲੀ ਬਈ ਤੁਹਾਡੀ ਨਾ, ਨਵਾਂ ਫੀਚਰ ਆਇਆ ਹੋਇਆ ਯੂਟਿਊਬ ਦੇ ਵਿੱਚ, ਤੇ ਤਾਂਹੀਓ ਮੈਂ ਪੰਜਾਬੀ 'ਚ ਪਾਉਣਾ ਇੱਧਰੋਂ ਤੇ ਤੁਹਾਡੇ ਕੋਲ ਇੰਗਲਿਸ਼ 'ਚ ਆ ਜਾਂਦਾ ਕਨਵਰਟ ਹੋ ਕੇ। ਤੇ ਉਹ ਮੈਂ ਤੁਹਾਨੂੰ ਫੀਚਰ ਦੱਸ ਦੂੰਗਾ, ਤੇ ਉਹ ਫੀਚਰ ਜਾ ਕੇ ਤੇ ਨੋਟੀਫਿਕੇਸ਼ਨ ਪੰਜਾਬੀ ਤੇ ਕਰ ਲਓ ਜੇ, ਹਿੰਦੀ 'ਚ ਸੁਣਨਾ ਹਿੰਦੀ 'ਚ ਸੁਣ ਲਓ ਜੇ, ਪੰਜਾਬੀ ਸੁਣਨਾ ਪੰਜਾਬੀ ਤੇ ਇੰਗਲਿਸ਼ 'ਚ ਸੁਣਨਾ ਇੰਗਲਿਸ਼ 'ਚ। ਉਹ ਤਿੰਨ ਫੀਚਰ ਆ, ਤੇ ਉਹ ਫੀਚਰ ਪੰਜਾਬੀ ਦਾ ਯੂਜ਼ ਕਰ ਲਓ ਜੇ, ਤੇ ਪੰਜਾਬੀ 'ਚ ਆਉਣ ਲੱਗ ਜਾਣਗੇ ਫੇਰ ਆਪਣੇ ਵਲੌਗ। ਤੇ ਪਾਉਣੇ ਤਾਂ ਮਿੱਤਰੋ ਆਪਾਂ ਪੰਜਾਬੀ 'ਚ ਹੀ ਆ। ਤੇ ਬਸ ਇਹੀ ਕਹਿਣਾ ਸੀਗਾ। ਤੇ ਆਇਆ ਸੀ ਕਈਆਂ ਭਰਾਵਾਂ ਦੇ ਕਮੈਂਟ, ਯਾਰ ਤੁਸੀਂ ਇੰਗਲਿਸ਼ 'ਚ ਪਾਉਣੇ ਹਨਾ, ਤੇ ਇੰਗਲਿਸ਼ 'ਚ ਨਹੀਂ ਪਾਉਂਦੇ ਮਿੱਤਰੋ, ਪਾਉਣੇ ਆਪਾਂ ਪੰਜਾਬੀ 'ਚ ਹੀ ਵਲੌਗ। ਤੇ ਉਹ ਫਿਰ ਯੂਟਿਊਬ ਨੇ ਪਤਾ ਨਹੀਂ ਕੀ ਸਿਸਟਮ ਬਣਾਇਆ ਯਾਰ, ਉਹ ਇੰਗਲਿਸ਼ 'ਚ ਜਾਣ ਲੱਗ ਪਏ ਅੱਧੇ ਵਲੌਗ। ਤੇ ਪਾਉਣੇ ਆ ਪੰਜਾਬੀ, ਸਾਰਾ ਕੁਝ ਪੰਜਾਬੀ 'ਚ ਹੀ ਲਿਖਦੇ ਆ ਬਈ। ਨੋਟ ਨਾਲ ਉੱਤੇ ਜਿਹੜੇ ਕੋਈ ਸਾਰਾ ਕੁਝ ਲਿਖਦੇ ਨਾ, ਉਹ ਆਪਣਾ ਪੰਜਾਬੀ 'ਚ ਹੀ ਹੁੰਦਾ ਗਾ। ਇੰਗਲਿਸ਼ 'ਚ ਆਪਾਂ ਇੰਗਲਿਸ਼ ਯੂਜ਼ ਹੀ ਨਹੀਂ ਕਰਦੇ ਇਹ 'ਚ ਵਲੌਗ ਵਲੂਗ 'ਚ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ।